ਤੇ ਡੈਥ ਹੋਣ ਦਾ ਕਾਰਨ ਸਾਹਮਣੇ ਆਇਆ ਕੁਛ, ਐਕਸੀਡੈਂਟ ਹੋਇਆ ਵਾ?
ਦੱਸਦੇ ਵੀ ਟਾਇਰ ਪਿਛਲੇ ਟਾਇਰ ਦੇ ਥੱਲੇ ਆਇਆ ਹੈਗਾ ਜੀ।
ਹੂੰ ਹੂੰ ਨਹੀਂ, ਜਿਹੜੇ ਬਜ਼ੁਰਗ ਦੀ ਡੈਥ ਹੋਈ ਹੈ ਇਹਨਾਂ ਦੀ, ਉਹ ਕਿਹੜੀ ਜਗ੍ਹਾ ਤੋਂ ਆਏ ਸੀ?
ਉਹ ਦੱਸਦੇ ਵੀ ਬਣੇ ਅੰਦਰ ਬੱਸ ਸਟੈਂਡ ਦੇ ਅੰਦਰ ਵੜ ਰਿਹਾ ਸੀਗਾ ਜੀ।
ਹੂੰ ਤੇ ਉਹਦੇ ਘਰਦਿਆਂ ਨਾਲ ਇਤਲਾਹ ਹੋ ਗਈ?
ਉਹਨਾਂ ਘਰ ਦੇ ਇਤਲਾਹ ਹੋ ਗਈ, ਜੋ ਆ ਰਹੇ ਜੀ, ਉਹਦੇ ਬਿਆਨ ਜਿਹਦਾ ਬਿਆਨ ਦੇਣਗੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਹੂੰ ਹੂੰ ਤੇ ਬੱਸ?
ਬੱਸ ਕਬਜ਼ੇ 'ਚ ਹੈ ਜੀ।
ਕਿਹੜੀ ਕੰਪਨੀ ਦੀ ਬੱਸ ਹੈ ਜੀ?
ਇਹ ਹੈਗੀ ਜੀ ਮੋਹਾਲੀ ਬੱਸ ਸਰਵਿਸ ਜੀ।
ਮੋਹਾਲੀ। ਤੇ ਬੱਸ ਚਾਲਕ?
ਬੱਸ ਚਾਲਕ ਕਾਬੂ ਹੈ ਜੀ।
ਫਗਵਾੜਾ ਬੱਸ ਸਟੈਂਡ ਨਜ਼ਦੀਕ ਬੱਸ ਦੀ ਲਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਸੂਚਨਾ ਮਿਲਦੇ ਸਾਰ ਥਾਣਾ ਸਿਟੀ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਮੌਕੇ ਤੇ ਵਿਅਕਤੀ ਦੀ ਪਹਿਚਾਣ ਅਮਰਚੰਦ ਪੁੱਤਰ ਹਰਨਾਮ ਦਾਸ ਵਾਸੀ ਪਿੰਡ ਟੋਡਰਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ। ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਏਐਸਆਈ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਟ੍ਰੈਫਿਕ ਪੁਲਿਸ ਵੱਲੋਂ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਨਜ਼ਦੀਕ ਇੱਕ ਵਿਅਕਤੀ ਜੋ ਕਿ ਬੱਸ ਦੀ ਲਪੇਟ ਵਿੱਚ ਆ ਗਿਆ। ਜਦੋਂ ਉਹ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਤਾਂ ਉਹਨਾਂ ਦੇਖਿਆ ਕਿ ਮੋਹਾਲੀ ਬੱਸ ਸਰਵਿਸ ਦੀ ਇੱਕ ਬੱਸ ਜੋ ਕਿ ਹੁਸ਼ਿਆਰਪੁਰ ਤੋਂ ਫਗਵਾੜਾ ਆ ਰਹੀ ਸੀ, ਜਦੋਂ ਬੱਸ ਟ੍ਰੈਫਿਕ ਦਫ਼ਤਰ ਨਜ਼ਦੀਕ ਪੁੱਜੀ ਤਾਂ ਇੱਕ ਵਿਅਕਤੀ ਜਿਸ ਦੀ ਬੱਸ ਦੀ ਲਪੇਟ ਵਿੱਚ ਆਉਣ ਕਾਰਨ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ, ਜਿਸ ਦੀ ਲਾਸ਼ ਨੂੰ ਉਹਨਾਂ ਵੱਲੋਂ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਲਈ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ। ਏਐਸਆਈ ਦੇ ਦੱਸਣ ਮੁਤਾਬਕ ਉਹਨਾਂ ਵੱਲੋਂ ਬੱਸ ਚਾਲਕ ਅਤੇ ਬੱਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ, ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਅਸ਼ੋਕ ਕੁਮਾਰ ਜੀ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਅੱਜ ਮੈਂ ਥਾਣਾ ਵਿੱਚ ਹਾਜ਼ਰ ਸੀਗਾ ਅਤੇ ਇੱਕ ਟੈਲੀਫੋਨ ਟ੍ਰੈਫਿਕ ਦਫ਼ਤਰ ਤੋਂ ਵਸੂਲ ਹੋਇਆ ਸੀਗਾ ਕਿ ਬੱਸ ਇਹ ਬੱਸ ਸਟੈਂਡ ਦੇ ਨਜ਼ਦੀਕ ਇੱਕ ਐਕਸੀਡੈਂਟ ਹੋ ਗਿਆ ਹੈਗਾ ਅਤੇ ਮੌਕੇ 'ਤੇ ਪੁੱਜੋ, ਜਿਸ 'ਤੇ ਮੌਕੇ 'ਤੇ ਪੁੱਜੇ ਜੀ। ਟ੍ਰੈਫਿਕ ਦਫ਼ਤਰ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣਾ ਪਾਇਆ ਗਿਆ। ਮ੍ਰਿਤਕ ਦਾ ਨਾਂ ਅਮਰਚੰਦ ਵਾਸੀ ਟੋਡਰਪੁਰ ਹੈਗਾ ਜੀ।
ਇਹ ਸਰ ਮੌਕੇ ਤੇ ਐਕਸੀਡੈਂਟ ਡੈਥ ਹੋ ਗਈ ਸੀ ਮੁੰਡੇ ਦੀ?
ਹਾਂ, ਤਸਦੀਕ ਹੋਇਆ ਕਿ ਮੌਕੇ 'ਤੇ ਹੀ ਹੋ ਗਈ ਸੀਗੀ।
ਤੇ ਡੈਥ ਹੋਣ ਦਾ ਕਾਰਨ ਸਾਹਮਣੇ ਆਇਆ ਕੁਛ, ਐਕਸੀਡੈਂਟ ਹੋਇਆ ਵਾ?
ਦੱਸਦੇ ਵੀ ਟਾਇਰ ਪਿਛਲੇ ਟਾਇਰ ਦੇ ਥੱਲੇ ਆਇਆ ਹੈਗਾ ਜੀ।
ਹੂੰ ਹੂੰ ਨਹੀਂ, ਜਿਹੜੇ ਬਜ਼ੁਰਗ ਦੀ ਡੈਥ ਹੋਈ ਹੈ ਇਹਨਾਂ ਦੀ, ਉਹ ਕਿਹੜੀ ਜਗ੍ਹਾ ਤੋਂ ਆਏ ਸੀ?
ਉਹ ਦੱਸਦੇ ਵੀ ਬਣੇ ਅੰਦਰ ਬੱਸ ਸਟੈਂਡ ਦੇ ਅੰਦਰ ਵੜ ਰਿਹਾ ਸੀਗਾ ਜੀ।
ਹੂੰ ਤੇ ਉਹਦੇ ਘਰਦਿਆਂ ਨਾਲ ਇਤਲਾਹ ਹੋ ਗਈ?
ਉਹਨਾਂ ਘਰ ਦੇ ਇਤਲਾਹ ਹੋ ਗਈ, ਜੋ ਆ ਰਹੇ ਜੀ, ਉਹਦੇ ਬਿਆਨ ਜਿਹਦਾ ਬਿਆਨ ਦੇਣਗੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਹੂੰ ਹੂੰ ਤੇ ਬੱਸ?
ਬੱਸ ਕਬਜ਼ੇ 'ਚ ਹੈ ਜੀ।
ਕਿਹੜੀ ਕੰਪਨੀ ਦੀ ਬੱਸ ਹੈ ਜੀ?
ਇਹ ਹੈਗੀ ਜੀ ਮੋਹਾਲੀ ਬੱਸ ਸਰਵਿਸ ਜੀ।
ਮੋਹਾਲੀ। ਤੇ ਬੱਸ ਚਾਲਕ?
ਬੱਸ ਚਾਲਕ ਕਾਬੂ ਹੈ ਜੀ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਆ?
ਬੱਸ ਦੇ ਆਉਣ 'ਤੇ ਜੀ ਜੋ ਬਿਆਨ ਦੇਣਗੇ ਜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਤੇ ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਮੋਰਚਰੀ ਵਿੱਚ ਹੀ ਪਈ ਹੈਗੀ ਜੀ।